ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ। ਨਾਮ ਤੇ ਐਡਰੈਸ ਬੋਲੋ।
ਆਪਣਾ ਨਾਮ ਵੀਰੇ ਗੁਰਪ੍ਰੀਤ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਬਾਈ? ਨੇੜੇ ਪਿੰਡ ਟੱਲੇ ਵਾਲਾ।
ਹਾਂਜੀ, ਨੇੜੇ ਪਿੰਡ ਭੋਤਨਾ ਤੇ ਰਾਮਗੜ੍ਹ ਜੀ।
ਓਕੇ ਬਾਈ, ਮੋਬਾਈਲ ਨੰਬਰ?
ਚੰਨਣ ਵਾਲੇ ਰਾਹ ਤੇ ਆਈ ਆਪਣਾ ਘਰ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲੋ।
ਹਾਂਜੀ, ਅਠਾਨਵੇਂ ਸੱਤ ਅੱਸੀ ਤੀਹ ਇੱਕ ਸਤਾਨਵੇਂ, ਇੱਕ ਨੰਬਰ ਅਠਾਨਵੇਂ ਛੇ ਅੱਸੀ ਆ ਪੰਜਾਸੀ ਪੰਜਾਸੀ ਛੇ ਅਠਾਸੀ ਵੀਹ ਦੋ ਤਰਾਨਵੇਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਜਾ।
ਤੀਜਾ ਸੂਆ।
ਪਹਿਲੇ ਚਲੋ ਚੱਲ।
ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਵੀਰੇ।
ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਇਹਨੂੰ ਵੀਰੇ ਆਪਾਂ ਨੂੰ ਉਹਨਾਂ ਨੇ ਕਿਹਾ ਵੀ ਪੰਜ ਛੇ ਮਹੀਨੇ ਹੋ ਗਏ।
ਪੰਜ ਛੇ ਮਹੀਨੇ। ਠੀਕ ਆ, ਠੀਕ ਹੈ ਬਾਈ।
ਹਾਂਜੀ, ਡੇਢ ਮਹੀਨਾ ਹੋ ਗਿਆ ਤੇ ਟੀਕਾ ਭਰਾਏ ਨੂੰ ਇਹਨਾਂ ਦਾ।
ਦੁੱਧ ਕਿੰਨਾ ਹੋ?
ਦੁੱਧ ਸੱਤ ਕਿੱਲੋ ਆ ਵੀਰੇ ਇਸ ਟਾਈਮ।
ਨੈਟ ਤਿਆਰ ਹੈ ਬਾਈ?
ਹਾਂਜੀ ਹਾਂਜੀ, ਆਪਾਂ ਚੋ ਕੇ ਲਿਆਂਦੀਆਂ ਜੀ ਫਿਰ।
ਭਾਈ ਦੋ ਡੰਗ ਚੋਲ। ਵਾਹ ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਚੰਗਾ, ਕੱਦ ਵਿੱਡ ਚੰਗਾ, ਲੰਮੀ ਲੰਮੀ ਬਹੁਤ ਆ, ਕੱਦ ਫੁੱਲ ਆ ਬਾਈ, ਤੋਕੜ ਆ ਬਾਈ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਵੀਰੇ ਦਾ ਆਪਾਂ ਉੱਨੀ ਹਜ਼ਾਰ ਕਰਦੇ ਹਾਂ।
ਮਾਨਤਾਨ ਹੋ ਜੀ।
ਹਾਂਜੀ, ਮਾਣ ਤਾਣ ਮੌਕੇ ਤੇ ਕਰ ਲਾਂਗੇ ਜੀ।
ਠੀਕ, ਉੱਨੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਵੈੜ ਚੰਗੀ ਆ ਜੀ, ਇੱਕ ਸਮਾਈ ਦੇ ਕਰਕੇ ਆਈ ਵੀ ਆ।
ਹੂੰ ਸਹੀ ਗੱਲ ਆ, ਵੈੜ ਚੰਗੀ ਬਹੁਤ ਆ ਨਾ।
ਹਾਂਜੀ, ਸਮੀ ਨਹੀਂ ਵੀ ਇੱਕ ਵੈੜ ਸਮੀ ਨਹੀਂ ਹੈਗੀ ਜੀ।
ਸਹੀ ਗੱਲ ਆ ਬਾਈ।
ਜੇ ਵੈੜ ਸਮੀ ਹੁੰਦੀ, ਰਾਜੀ ਹੁੰਦੀ ਵੈੜ, ਬਹੁਤ ਫਰਕ ਪੈਣਾ ਸੀ ਜੀ ਵੈੜ ਦਾ।
ਹੂੰ ਸਹੀ ਗੱਲ ਆ। ਥਾਣ ਬਾਈ ਨੇੜ ਤੋਂ ਚੈੱਕ ਕਰਵਾਨੇ।
ਹਾਂਜੀ,
ਚਵਾਈ ਚੁਈ ਕਿਵੇਂ ਆ?
ਚਵਾਈ ਵੀਰੇ ਜਮਾ ਓਕੇ ਆ, ਠੰਡੀ ਬਹੁਤ ਆ ਵੀਰੇ।
ਠੰਡੀ ਬਹੁਤ ਆ ਨਾ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕੱਲਾ ਕੱਲਾ ਥਾਣ, ਕਿਆ ਬਾਤ ਆ।
ਹਾਂਜੀ,
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਵੀਰੇ ਪਹਿਲਾਂ ਆਪਾਂ ਨੂੰ ਉਹਨੇ ਕਿਹਾ।
ਠੀਕ ਆ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਮੁਰੇ ਇਹਨੂੰ ਸੂਈ ਨੂੰ ਵੀ ਪੰਜ ਵਾਂਗੂ ਮਹੀਨੇ ਹੋ ਗਏ।
ਪੰਜ ਮਹੀਨੇ ਹੋ ਗਏ।
ਹਾਂਜੀ, ਮੂੰਹੋਂ ਚੌਗੀ ਆ ਵੀਰੇ।
ਠੀਕ ਹੈ ਬਾਈ, ਮੂੰਹੋਂ ਚੌਕ ਗਿਆ। ਓਕੇ ਬਾਈ, ਕੋਈ ਨੀ।
ਹਾਂਜੀ, ਥਣ ਤੁਹਾਨੂੰ ਬਹੁਤ ਸੋ ਚੰਗਾ ਲੱਗਿਆ ਬਾਈ ਇਹਦਾ, ਧਾਰ ਧੂਰ ਬਹੁਤ ਪੋਲੀ ਧਾਰ ਆ।
ਓਕੇ ਵੀਰੇ, ਕੋਈ ਨੀ। ਤੇ ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਵੀ ਸੱਤ ਕਿੱਲੋ ਹੀ ਆ ਵੀਰੇ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ,
ਠੀਕ ਆ ਬਾਈ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਮੋੜ ਲਿਆ ਬਾਈ। ਕੀ ਮੁੱਲ ਆ ਵੀਰੇ ਇਹਦਾ?
ਇਹਦਾ ਵੀਰੇ ਆਪਾਂ ਅਠਾਰਾਂ ਕਰਦੇ ਆਂ।
ਮਾਨਤਾਨ ਹੋ ਜੀ।
ਹਾਂਜੀ, ਮਾਣ ਤਾਣ ਹੋ ਜੂ। ਇਹ ਤਾਂ ਇੱਕ ਭਰਾ ਇਹਨਾਂ ਵੀ ਵੀੜ ਗਾਈਆਂ ਸਮੀਆਂ ਵੀ ਆਣੀ, ਜਦੋਂ ਗਾਈਆਂ ਸਾਂਭ ਗਈਆਂ ਫੇਰ ਫਰਕ ਆ, ਆਪਣੇ ਕੋਲ ਤਾਂ ਬਾਕੀ ਰਾਤ ਹੀ ਆਈਆਂ, ਥੋੜਾ ਜਿਹਾ ਕੁਛ ਉੱਪਰਾ ਵੀ ਕਰ ਰਹੀਆਂ।
ਹੂੰ ਹੂੰ ਠੀਕ ਆ। ਅਠਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ
ਚੰਗੀ ਆ ਵੈੜ, ਸੁਨੱਖੀ ਆ।
ਹਾਂਜੀ, ਇਹ ਆਪਣੇ ਕੋਲੇ ਸੂਣ ਵਾਲੀ ਆ ਜੀ।
ਕਿੰਨਾ ਟਾਈਮ ਪਿਆ ਇਹਦਾ?
ਇਹਦੇ ਰਹਿੰਦੇ ਆ ਗਿਆਰਾਂ ਬਾਰਾਂ ਦਿਨ ਜੀ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਵੀਰੇ ਹੈਗਾ ਸਤਾਈ ਅਠਾਈ ਲੀਟਰ ਦਾ, ਫਾਰਮ ਚਵਾਈ ਵੀ ਆ।
ਠੀਕ ਆ। ਹੂੰ ਥਣ ਚੰਗਾ ਹਨਾ।
ਹਾਂਜੀ ਹਾਂਜੀ, ਥਣ ਚੰਗਾ ਜੀ ਇਹਦਾ।
ਤੇ ਕੀ ਮੁੱਲ ਆ ਇਹਦਾ ਬਾਈ?
ਇਹਦਾ ਮੁੱਲ ਵੀਰੇ ਆਪਾਂ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ।
ਹਾਂਜੀ ਹਾਂਜੀ, ਜਾਇਜ਼ ਮੁੱਲ ਹੀ ਹੋਊ, ਕੋਈ ਬਾਹਲਾ ਫੋਨ।
ਠੰਡੀ ਬਹੁਤ ਆ ਨਾ, ਲੈ ਜਿਵੇਂ ਮਰਜ਼ੀ ਬੈਠਾ ਹੋਵੇ, ਕੋਈ ਚੱਕਰ ਨਹੀਂ।
ਠੰਡੀਆਂ ਸੀਲ ਵੀਰੇ ਆਪਣੇ ਦੋਨੇ ਵਹਿੜਾਂ ਹੀ ਆ।
ਤੋਰ ਦੇ ਵੀਰੇ ਮਾੜੀ ਜੀ, ਤੋਰ ਦੇ। ਸਮੀ ਪਲੀ ਆ, ਰਾਜੀ ਆ ਬਈ, ਕੱਚੀ ਜ਼ਰੂਰ ਆ ਬਈ, ਸਾਂਭਣੀ ਜ਼ਰੂਰ ਪਊ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਤੋਰਾ ਤਾਰਾ ਚੈੱਕ ਕਰੋ, ਕਿਆ ਬਾਤ।
ਇਹਦਾ ਵੀਰੇ ਹਜੇ ਬੈਠ ਨੇ ਤਿਆਰ ਬਹੁਤ ਵਧੀਆ ਹੋਣਾ।
ਹੂੰ, ਮੋੜ ਲਿਓ ਭਰਾ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਠੰਡੀ ਸੀਲਾਂ ਵੀਰੇ ਆਪਣੀਆਂ ਸਾਰੀਆਂ ਹੀ ਆ, ਬੇਸ਼ੱਕ ਬੁੜੀਆਂ ਬੁੜੀਆਂ ਚੋਈ ਜਾਣ ਲਾ।
ਠੀਕ ਆ। ਹੂੰ ਹੂੰ ਕਹਿੰਦੀ
ਚੀਜ਼ ਇੱਕ ਬੈੜਾਂ ਸਮੀਆਂ ਕਰਕੇ ਨਹੀਂ ਢਿੱਲਾਂ ਢੁੱਲਾਂ ਬਹੁਤ ਵਧੀਆ ਜੇ ਰਾਜੀ ਹੋ ਗਈਆਂ।
ਸਹੀ ਗੱਲ। ਹਾਂ ਬਈ, ਠੀਕ ਹੈ ਬਈ।
ਹਾਂਜੀ, ਠੀਕ ਹੈ।